ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਇਹ ਕਹਾਣੀ ਪੰਜਾਬ ਦੇ ਸ਼ਹਿਰ ਬਰਨਾਲਾ ਦੀ ਹੈ। ਪੈਂਹਠ ਸਾਲਾ ਬਲਵੀਰ ਕੌਰ ਦੇ ਚਿਹਰੇ ਦੀਆਂ ਝੁਰੜੀਆਂ ਅਤੇ ਚਿੱਟੇ ਹੋ ਚੁੱਕੇ ਵਾਲ ਉਸ ਦੀ ਉਮਰ ਭਰ ਦੀ ਮਿਹਨਤ ਦੀ ਗਵਾਹੀ ਭਰਦੇ ਸਨ। ਪਰ ਉਸ ਦੀਆਂ ਅੱਖਾਂ ਵਿੱਚ ਅੱਜ ਵੀ ਉਹੀ ਮਮਤਾ ਸੀ, ਜੋ ਕਦੇ ਆਪਣੇ ਪੁੱਤਰ ਰਾਜਵੀਰ ਨੂੰ ਪਹਿਲੀ ਵਾਰ ਗੋਦੀ ਵਿੱਚ ਚੁੱਕਣ ਸਮੇਂ ਸੀ। ਇਹ ਉਹੀ ਅੱਖਾਂ ਸਨ, ਜਿਨ੍ਹਾਂ ਨੇ ਰਾਤਾਂ ਜਾਗ ਕੇ ਰਾਜਵੀਰ ਦੇ ਬੁਖ਼ਾਰ ਕੱਟੇ ਸਨ ਅਤੇ ਇਹ ਉਹੀ ਹੱਥ ਸਨ, ਜਿਨ੍ਹਾਂ ਨੇ ਆਪਣੇ ਗਹਿਣੇ ਵੇਚ ਕੇ ਪੁੱਤ ਨੂੰ ਵੱਡੇ ਸਕੂਲ ਵਿੱਚ ਪੜ੍ਹਾਇਆ ਸੀ। ਮੋਹਾਲੀ ਦੇ ਇੱਕ ਪੌਸ਼ ਇਲਾਕੇ ਵਿੱਚ ਬਣਿਆ ਉਹ ਆਲੀਸ਼ਾਨ ਬੰਗਲਾ ਬਾਹਰੋਂ ਜਿੰਨਾ ਚਮਕਦਾਰ ਸੀ, ਅੰਦਰੋਂ ਓਨਾ ਹੀ ਖੋਖਲਾ। ਰਾਜਵੀਰ ਹੁਣ ਇੱਕ ਵੱਡਾ ਬਿਜ਼ਨਸਮੈਨ ਬਣ ਚੁੱਕਾ ਸੀ। ਉਸ ਲਈ ਉਸ ਦੀ ਮਾਂ ਹੁਣ ਮਾਂ ਨਹੀਂ, ਸਗੋਂ ਇੱਕ ਜ਼ਿੰਮੇਵਾਰੀ ਬਣ ਕੇ ਰਹਿ ਗਈ ਸੀ। ਉਸ ਦੀ ਪਤਨੀ ਰੀਤ, ਜੋ ਖ਼ੁਦ ਨੂੰ ਬਹੁਤ ਮਾਡਰਨ ਸਮਝਦੀ ਸੀ, ਨੂੰ ਲੱਗਦਾ ਸੀ ਕਿ ਬੁੱਢੀ ਸੱਸ ਘਰ ਦੀ ਸੁੰਦਰਤਾ ਵਿਗਾੜਦੀ ਹੈ। ਇੱਕ ਦਿਨ ਸਵੇਰੇ ਜਦੋਂ ਬਲਵੀਰ ਕੌਰ ਰਸੋਈ ਵਿੱਚ ਚਾਹ ਬਣਾਉਣ ਗਈ, ਤਾਂ ਰੀਤ ਨੇ ਤਿੱਖੀ ਆਵਾਜ਼ ਵਿੱਚ ਕਿਹਾ, "ਮੰਮੀ ਜੀ, ਤੁਹਾਨੂੰ ਕਿੰਨੀ ਵਾਰ ਕਿਹਾ ਕਿ ਰਸੋਈ ਵਿੱਚ ਨਾ ਆਇਆ ਕਰੋ, ਕੰਮ ਵਾਲੀ ਹੈ ਨਾ।" ਬਲਵੀਰ ਕੌਰ ਚੁੱਪਚਾਪ ਪਿੱਛੇ ਹਟ ਗਈ। ਰਾਜਵੀਰ ਨੇ ਵੀ ਅਖ਼ਬਾਰ ਪੜ੍ਹਦਿਆਂ ਰਸਮੀ ਲਹਿਜੇ ਵਿੱਚ ਕਿਹਾ, "ਮੰਮੀ ਜੀ, ਤੁਹਾਨੂੰ ਆਰਾਮ ਕਰਨਾ ਚਾਹੀਦਾ, ਇਹਨਾਂ ਕੰਮਾਂ ਦੀ ਲੋੜ ਨਹੀਂ।" ਉਹਨਾਂ ਦੇ ਲਫ਼ਜ਼ਾਂ ਵਿੱਚ ਪਿਆਰ ਨਹੀਂ, ਸਗੋਂ ਪਰਾਇਆਪਣ ਸੀ। ਹੌਲੀ-ਹੌਲੀ ਬਲਵੀਰ ਕੌਰ ਨੂੰ ਮਹਿਮਾਨਾਂ ਦੇ ਸਾਹਮਣੇ ਆਉਣ ਤੋਂ ਰੋਕਿਆ ਜਾਣ ਲੱਗਾ। ਆਖ਼ਿਰਕਾਰ ਇੱਕ ਦਿਨ ਰਾਜਵੀਰ ਨੇ ਆਪਣਾ ਫ਼ੈਸਲਾ ਸੁਣਾ ਦਿੱਤਾ। ਉਸ ਨੇ ਆਪਣੀ ਮਾਂ ਨੂੰ ਬਿਰਧ ਆਸ਼ਰਮ ਛੱਡਣ ਦੀ ਤਿਆਰੀ ਕਰ ਲਈ ਸੀ। ਬਲਵੀਰ ਕੌਰ ਦਾ ਦਿਲ ਕੰਬ ਗਿਆ। "ਪੁੱਤ, ਮੈਂ ਕੋਈ ਗ਼ਲਤੀ ਕੀਤੀ ਹੈ?" ਪਰ ਰੀਤ ਨੇ ਵਿਚਾਲੇ ਹੀ ਟੋਕਿਆ, "ਮੰਮੀ ਜੀ, ਉੱਥੇ ਤੁਹਾਡੇ ਵਰਗੇ ਹੋਰ ਲੋਕ ਹੋਣਗੇ, ਤੁਹਾਡਾ ਮਨ ਲੱਗਿਆ ਰਹੇਗਾ।" ਅਗਲੇ ਦਿਨ ਇੱਕ ਛੋਟਾ ਜਿਹਾ ਬੈਗ ਅਤੇ ਅੱਖਾਂ ਵਿੱਚ ਹੰਝੂ ਲੈ ਕੇ ਬਲਵੀਰ ਕੌਰ ਘਰੋਂ ਚਲੀ ਗਈ। ਰਾਜਵੀਰ ਨੇ ਉਸ ਨੂੰ ਸਟੇਸ਼ਨ 'ਤੇ ਛੱਡਿਆ। ਪਰ ਉਸ ਦੀਆਂ ਅੱਖਾਂ ਵਿੱਚ ਰਤਾ ਵੀ ਪਛਤਾਵਾ ਨਹੀਂ ਸੀ। ਸਟੇਸ਼ਨ 'ਤੇ ਬੈਠੀ ਬਲਵੀਰ ਕੌਰ ਰਾਤ ਤੱਕ ਲੋਕਾਂ ਨੂੰ ਆਉਂਦੇ-ਜਾਂਦੇ ਦੇਖਦੀ ਰਹੀ, ਪਰ ਉਸ ਦੇ ਪੈਰ ਆਸ਼ਰਮ ਵੱਲ ਨਹੀਂ ਵਧੇ। ਉਹ ਸਟੇਸ਼ਨ ਦੇ ਬਾਹਰ ਇੱਕ ਫੁੱਟਪਾਥ 'ਤੇ ਬੈਠ ਕੇ ਰੋਣ ਲੱਗੀ। ਉਸੇ ਵੇਲੇ ਉੱਥੋਂ ਰਵੀ ਨਾਂ ਦਾ ਇੱਕ ਆਟੋ ਡਰਾਈਵਰ ਲੰਘਿਆ। ਉਹ ਦਿਨ ਭਰ ਦੀ ਮਿਹਨਤ ਤੋਂ ਬਾਅਦ ਘਰ ਜਾ ਰਿਹਾ ਸੀ। ਫੁੱਟਪਾਥ 'ਤੇ ਬੈਠੀ ਬਜ਼ੁਰਗ ਮਾਂ ਨੂੰ ਦੇਖ ਕੇ ਉਸ ਨੇ ਆਟੋ ਰੋਕਿਆ ਅਤੇ ਬੜੇ ਸਤਿਕਾਰ ਨਾਲ ਪੁੱਛਿਆ, "ਮਾਂ ਜੀ, ਇਸ ਵੇਲੇ ਇੱਥੇ ਇਕੱਲੇ ਤੁਸੀਂ ਕਿੱਥੇ ਜਾਣਾ?" ਕਈ ਮਹੀਨਿਆਂ ਬਾਅਦ ਕਿਸੇ ਨੇ ਉਸ ਨੂੰ ਮਾਂ ਕਹਿ ਕੇ ਪੁਕਾਰਿਆ ਸੀ। ਬਲਵੀਰ ਕੌਰ ਦੀਆਂ ਅੱਖਾਂ ਭਰ ਆਈਆਂ। "ਪੁੱਤ, ਹੁਣ ਮੇਰੀ ਕੋਈ ਜਗ੍ਹਾ ਨਹੀਂ ਰਹੀ। ਹੁਣ ਤਾਂ ਮੈਂ ਇੱਕ ਬੋਝ ਹਾਂ।" ਰਵੀ ਸਭ ਸਮਝ ਗਿਆ। ਉਸਨੇ ਬਿਨਾਂ ਸਵਾਲ ਕੀਤੇ ਕਿਹਾ, "ਮਾਂ ਜੀ, ਮਾਂ ਕਦੇ ਬੋਝ ਨਹੀਂ ਹੁੰਦੀ, ਉਹ ਤਾਂ ਰੱਬ ਦਾ ਰੂਪ ਹੁੰਦੀ ਹੈ। ਤੁਸੀਂ ਮੇਰੇ ਘਰ ਚੱਲੋ।" ਰਵੀ ਦਾ ਘਰ ਇੱਕ ਛੋਟੀ ਜਿਹੀ ਕੱਚੀ ਕੋਠੜੀ ਸੀ, ਪਰ ਉੱਥੇ ਪਿਆਰ ਦੀ ਕੋਈ ਕਮੀ ਨਹੀਂ ਸੀ। ਉਸਦੀ ਪਤਨੀ ਸੀਮਾ ਨੇ ਜਦੋਂ ਬਲਬੀਰ ਕੌਰ ਨੂੰ ਦੇਖਿਆ ਤਾਂ ਉਸਨੇ ਬਿਨਾਂ ਕੁਝ ਪੁੱਛੇ ਮਾਂ ਦੇ ਪੈਰ ਛੋਹੇ ਅਤੇ ਕਿਹਾ, "ਮਾਂ ਜੀ, ਅੰਦਰ ਆ ਜਾਓ। ਅੱਜ ਤੋਂ ਇਹ ਤੁਹਾਡਾ ਹੀ ਘਰ ਹੈ।" ਬਲਬੀਰ ਕੌਰ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸਨੂੰ ਸਮਝ ਆ ਗਈ ਕਿ ਰਿਸ਼ਤੇ ਖ਼ੂਨ ਦੇ ਨਹੀਂ, ਸਗੋਂ ਅਹਿਸਾਸਾਂ ਦੇ ਹੁੰਦੇ ਹਨ। ਇੱਕ ਅਮੀਰ ਪੁੱਤ ਨੇ ਜਿਸ ਮਾਂ ਨੂੰ ਧੱਕੇ ਮਾਰੇ ਸਨ, ਅੱਜ ਇੱਕ ਗਰੀਬ ਡਰਾਈਵਰ ਨੇ ਉਸਨੂੰ ਆਪਣੇ ਸਿਰ ਦਾ ਤਾਜ ਬਣਾ ਲਿਆ ਸੀ। ਕੋਈ ਸਵਾਲ ਨਹੀਂ ਸੀ, ਕੋਈ ਤਾਅਨਾ ਨਹੀਂ ਸੀ, ਬੱਸ ਸਵੀਕਾਰ ਕਰ ਲਿਆ। ਕੋਨੇ ਵਿੱਚ ਬੈਠੀ ਸੱਤ ਸਾਲਾਂ ਦੀ ਜੋਤੀ ਭੱਜ ਕੇ ਆਈ ਤੇ ਪੁੱਛਣ ਲੱਗੀ, "ਪਾਪਾ, ਇਹ ਕੌਣ ਹੈ?" ਰਵੀ ਨੇ ਭਿੱਜੀ ਆਵਾਜ਼ ਵਿੱਚ ਕਿਹਾ, "ਧੀਏ, ਇਹ ਸਾਡੀ ਮਾਂ ਹੈ।" ਜੋਤੀ ਨੇ ਬਿਨਾਂ ਕੁਝ ਸੋਚੇ-ਸਮਝੇ ਬਲਬੀਰ ਕੌਰ ਦਾ ਹੱਥ ਫੜ ਲਿਆ, "ਦਾਦੀ।" ਉਸ ਇੱਕ ਸ਼ਬਦ ਨੇ ਬਲਬੀਰ ਕੌਰ ਦੇ ਦਿਲ ਵਿੱਚ ਜੰਮੀ ਵਰ੍ਹਿਆਂ ਦੀ ਬਰਫ਼ ਪਿਘਲਾ ਦਿੱਤੀ। ਉਹਨਾਂ ਨੇ ਜੋਤੀ ਨੂੰ ਹਿੱਕ ਨਾਲ ਲਾ ਲਿਆ, ਅੱਖਾਂ ਵਿੱਚੋਂ ਹੰਝੂ ਵਹਿ ਤੁਰੇ, ਪਰ ਚਿਹਰੇ 'ਤੇ ਇੱਕ ਅਜੀਬ ਸਕੂਨ ਸੀ। ਸੀਮਾ ਨੇ ਤੁਰੰਤ ਖਾਣਾ ਪਾ ਕੇ ਦਿੱਤਾ। ਸਧਾਰਨ ਦਾਲ-ਚੌਲ। ਬਲਬੀਰ ਕੌਰ ਨੇ ਥਾਲੀ ਵੱਲ ਵੇਖਿਆ ਤੇ ਫਿਰ ਸੀਮਾ ਨੂੰ ਕਿਹਾ, "ਬੇਟਾ, ਮੇਰੇ ਲਈ ਇੰਨੀ ਤਕਲੀਫ਼ ਨਾ ਕਰ।" ਸੀਮਾ ਹੱਸੀ, "ਮਾਂ ਜੀ, ਘਰ ਵਿੱਚ ਮਾਂ ਆਈ ਐ, ਖਾਣਾ ਤਾਂ ਚੰਗਾ ਹੀ ਲੱਗੇਗਾ।" ਉਸ ਰਾਤ ਬਲਬੀਰ ਕੌਰ ਜ਼ਮੀਨ 'ਤੇ ਵਿਛੇ ਇੱਕ ਸਾਫ਼ ਬਿਸਤਰੇ 'ਤੇ ਸੌਂ ਗਈ। ਛੱਤ ਤੋਂ ਪਾਣੀ ਚੋਅ ਰਿਹਾ ਸੀ, ਬਾਹਰ ਕੁੱਤੇ ਭੌਂਕ ਰਹੇ ਸਨ, ਪਰ ਉਹਨਾਂ ਨੂੰ ਬਹੁਤ ਚਿਰ ਪਿੱਛੋਂ ਅੱਜ ਚੈਨ ਦੀ ਨੀਂਦ ਆਈ ਸੀ। ਅਗਲੀ ਸਵੇਰ ਜਦੋਂ ਸੂਰਜ ਦੀਆਂ ਕਿਰਨਾਂ ਝੁੱਗੀ ਵਿੱਚ ਆਈਆਂ, ਜੋਤੀ ਬਲਬੀਰ ਕੌਰ ਦੇ ਕੋਲ ਬੈਠੀ ਸੀ। "ਦਾਦੀ, ਤੁਸੀਂ ਹਮੇਸ਼ਾ ਇੱਥੇ ਹੀ ਰਹੋਗੇ ਨਾ?" ਬਲਬੀਰ ਕੌਰ ਕੁਝ ਨਾ ਬੋਲੀ, ਬੱਸ ਪਿਆਰ ਨਾਲ ਉਸਦੇ ਸਿਰ 'ਤੇ ਹੱਥ ਫੇਰ ਦਿੱਤਾ। ਦਿਨ ਬੀਤਣ ਲੱਗੇ। ਬਲਬੀਰ ਕੌਰ ਘਰ ਦੇ ਛੋਟੇ-ਛੋਟੇ ਕੰਮ ਕਰਨ ਲੱਗੀ। ਸੀਮਾ ਉਹਨਾਂ ਨੂੰ ਰੋਕਦੀ, ਪਰ ਉਹ ਕਹਿੰਦੀ, "ਧੀਏ, ਮਾਂ ਲਈ ਕੰਮ ਕਰਨਾ ਵੀ ਸੇਵਾ ਹੁੰਦਾ ਹੈ।" ਇਹ ਘਰ ਛੋਟਾ ਜ਼ਰੂਰ ਸੀ, ਪਰ ਇੱਥੇ ਹਰ ਕੋਈ ਉਸਨੂੰ ਮਾਂ ਕਹਿ ਕੇ ਸਤਿਕਾਰ ਦਿੰਦਾ ਸੀ। ਇੱਥੇ ਕੋਈ ਉਹਨਾਂ ਨੂੰ ਲੁਕਾਉਂਦਾ ਨਹੀਂ ਸੀ ਅਤੇ ਨਾ ਹੀ ਕੋਈ ਬੋਝ ਸਮਝਦਾ ਸੀ। ਇੱਕ ਸ਼ਾਮ, ਜਦੋਂ ਸਾਰੇ ਬਾਹਰ ਸਨ, ਬਲਬੀਰ ਕੌਰ ਨੇ ਆਪਣਾ ਬੈਗ ਖੋਲ੍ਹਿਆ। ਉਸ ਵਿੱਚ ਕੱਪੜਿਆਂ ਹੇਠ ਲੁਕੀ ਇੱਕ ਪੁਰਾਣੀ ਤਿਜੋਰੀ ਸੀ। ਉਸਨੇ ਹੌਲੀ ਜਿਹੀ ਉਸਨੂੰ ਬਾਹਰ ਕੱਢਿਆ। ਤਿਜੋਰੀ ਨੂੰ ਜ਼ੰਗ ਲੱਗ ਚੁੱਕੀ ਸੀ, ਪਰ ਉਸ ਵਿੱਚ ਛੁਪਿਆ ਰਾਜ਼ ਹਜੇ ਵੀ ਜਿਉਂਦਾ ਸੀ। ਉਹਨਾਂ ਨੇ ਬਿਨਾਂ ਕਿਸੇ ਨੂੰ ਦੱਸੇ ਤਿਜੋਰੀ ਨੂੰ ਉਸੇ ਤਰ੍ਹਾਂ ਹੀ ਬੈਗ ਵਿੱਚ ਲੁਕੋ ਦਿੱਤਾ। ਰਾਤ ਨੂੰ ਖਾਣਾ ਖਾਂਦੇ ਸਮੇਂ ਰਵੀ ਬੋਲਿਆ, "ਮਾਂ, ਤੁਹਾਨੂੰ ਇੱਥੇ ਠੀਕ ਤਾਂ ਲੱਗ ਰਿਹਾ ਹੈ ਨਾ?" ਬਲਬੀਰ ਕੌਰ ਦੀਆਂ ਅੱਖਾਂ ਭਰ ਆਈਆਂ, "ਪੁੱਤ, ਇੱਥੇ ਮੈਨੂੰ ਇਨਸਾਨ ਹੋਣ ਦਾ ਹੱਕ ਮਿਲਿਆ।" ਰਵੀ ਤੇ ਸੀਮਾ ਇੱਕ ਦੂਜੇ ਵੱਲ ਵੇਖਣ ਲੱਗੇ। ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹ ਮਾਂ ਸਿਰਫ਼ ਇੱਕ ਬੇਸਹਾਰਾ ਬਜ਼ੁਰਗ ਨਹੀਂ, ਸਗੋਂ ਆਉਣ ਵਾਲੇ ਤੂਫ਼ਾਨ ਵਿੱਚ ਸਭ ਤੋਂ ਵੱਡਾ ਸਹਾਰਾ ਬਣਨ ਵਾਲੀ ਹੈ। ਉਸੇ ਰਾਤ ਕਿਸਮਤ ਨੇ ਇੱਕ ਨਵਾਂ ਇਮਤਿਹਾਨ ਲੈ ਲਿਆ। ਜੋਤੀ ਨੂੰ ਅਚਾਨਕ ਤੇਜ਼ ਬੁਖ਼ਾਰ ਹੋ ਗਿਆ। ਉਹ ਕੰਬ ਰਹੀ ਸੀ। ਸੀਮਾ ਘਬਰਾ ਗਈ, "ਰਵੀ, ਬੱਚੀ ਦਾ ਸਰੀਰ ਅੱਗ ਵਾਂਗ ਤਪ ਰਿਹਾ ਹੈ।" ਬਲਬੀਰ ਕੌਰ ਉੱਠ ਕੇ ਖੜ੍ਹੀ ਹੋਈ। ਮਾਂ ਦੀ ਨਿਗਾਹ ਕਦੇ ਧੋਖਾ ਨਹੀਂ ਖਾਂਦੀ। ਉਹਨਾਂ ਨੇ ਜੋਤੀ ਨੂੰ ਗੋਦੀ ਵਿੱਚ ਲਿਆ। "ਇਸ ਨੂੰ ਹੁਣੇ ਡਾਕਟਰ ਨੂੰ ਦਿਖਾਉਣਾ ਪਵੇਗਾ।" ਰਵੀ ਦਾ ਦਿਲ ਬਹਿ ਗਿਆ, ਕਿਉਂਕਿ ਗਰੀਬ ਲਈ ਬਿਮਾਰੀ ਸਿਰਫ਼ ਦਰਦ ਨਹੀਂ, ਸਗੋਂ ਇੱਕ ਵੱਡਾ ਡਰ ਹੁੰਦੀ ਹੈ। ਜੋਤੀ ਦੀ ਹਾਲਤ ਰਾਤ ਭਰ ਵਿਗੜਦੀ ਗਈ। ਬੁੱਲ੍ਹ ਸੁੱਕ ਚੁੱਕੇ ਸਨ ਤੇ ਸਾਹ ਤੇਜ਼ ਚੱਲ ਰਹੇ ਸਨ। "ਹੁਣ ਦੇਰ ਨਹੀਂ ਕਰ ਸਕਦੇ," ਬਲਬੀਰ ਕੌਰ ਨੇ ਦ੍ਰਿੜ੍ਹ ਆਵਾਜ਼ ਵਿੱਚ ਕਿਹਾ। ਰਵੀ ਨੇ ਜੋਤੀ ਨੂੰ ਗੋਦੀ ਵਿੱਚ ਚੁੱਕਿਆ ਤੇ ਆਪਣਾ ਆਟੋ ਸਟਾਰਟ ਕੀਤਾ। ਸਰਕਾਰੀ ਹਸਪਤਾਲ ਵਿੱਚ ਡਾਕਟਰ ਨੇ ਕੁਝ ਜਾਂਚਾਂ ਕੀਤੀਆਂ ਅਤੇ ਗੰਭੀਰ ਹੋ ਕੇ ਬੋਲਿਆ, "ਬੱਚੀ ਨੂੰ ਕਿਡਨੀ ਦੀ ਇਨਫੈਕਸ਼ਨ ਹੈ। ਹਾਲਤ ਨਾਜ਼ੁਕ ਹੈ। ਤੁਰੰਤ ਸਰਜਰੀ ਦੀ ਲੋੜ ਹੈ।" ਰਵੀ ਦੀ ਆਵਾਜ਼ ਕੰਬ ਰਹੀ ਸੀ, "ਡਾਕਟਰ ਸਾਹਬ, ਕਿੰਨਾ ਖ਼ਰਚਾ ਆਵੇਗਾ?" "ਘੱਟੋ-ਘੱਟ ਤਿੰਨ ਲੱਖ ਰੁਪਏ।" ਰਵੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਨਾਂ ਲਈ ਤਿੰਨ ਲੱਖ ਤਾਂ ਕੀ, ਤਿੰਨ ਹਜ਼ਾਰ ਵੀ ਇਕੱਠਾ ਕਰਨਾ ਔਖਾ ਸੀ। ਰਵੀ ਹਸਪਤਾਲ ਦੇ ਬਾਹਰ ਬਹਿ ਗਿਆ। ਉਸਨੇ ਸਭ ਨੂੰ ਫ਼ੋਨ ਕੀਤੇ, ਪਰ ਹਰ ਜਗ੍ਹਾ ਤੋਂ ਇੱਕੋ ਜਵਾਬ ਮਿਲਿਆ, "ਅਸੀਂ ਮਜਬੂਰ ਹਾਂ।" ਉਸੇ ਹਸਪਤਾਲ ਵਿੱਚ ਰਵੀ ਨੇ ਆਪਣੇ ਪੁਰਾਣੇ ਮਾਲਕ ਦੇ ਪੁੱਤਰ ਰਾਜਵੀਰ ਨੂੰ ਵੇਖਿਆ, ਜੋ ਇੱਕ ਬਿਜ਼ਨਸ ਮੀਟਿੰਗ ਲਈ ਉੱਥੇ ਆਇਆ ਸੀ। ਰਵੀ ਹਿੰਮਤ ਕਰਕੇ ਉਸ ਦੇ ਕੋਲ ਗਿਆ। "ਸਾਹਬ, ਮੇਰੀ ਬੱਚੀ ਬਹੁਤ ਬਿਮਾਰ ਹੈ, ਮਦਦ ਕਰ ਦਿਓ।" ਰਾਜਵੀਰ ਨੇ ਬੇਰੁਖ਼ੀ ਨਾਲ ਵੇਖਿਆ ਤੇ ਕਿਹਾ, "ਇਹ ਹਸਪਤਾਲ ਹੈ, ਭੀਖ ਮੰਗਣ ਦੀ ਜਗ੍ਹਾ ਨਹੀਂ। ਮੈਂ ਹਰ ਗਰੀਬ ਦੀ ਮਦਦ ਨਹੀਂ ਕਰ ਸਕਦਾ।" ਰਵੀ ਦਾ ਸਿਰ ਝੁਕ ਗਿਆ। ਉਹ ਨਿਰਾਸ਼ ਹੋ ਕੇ ਮੁੜ ਆਇਆ। ਬਲਬੀਰ ਕੌਰ ਦੂਰ ਖੜ੍ਹੀ ਸਭ ਦੇਖ ਰਹੀ ਸੀ। ਉਹਨਾਂ ਨੇ ਰਾਜਵੀਰ ਨੂੰ ਪਛਾਣ ਲਿਆ ਸੀ। ਉਹ ਉਹਨਾਂ ਦਾ ਆਪਣਾ ਪੁੱਤਰ ਸੀ। ਉਹੀ ਚਿਹਰਾ, ਉਹੀ ਆਵਾਜ਼, ਪਰ ਅੱਖਾਂ ਵਿੱਚ ਕੋਈ ਆਪਣਾਪਨ ਨਹੀਂ ਸੀ। ਉਹਨਾਂ ਨੂੰ ਇੰਜ ਮਹਿਸੂਸ ਹੋਇਆ ਜਿਵੇਂ ਕਿਸੇ ਨੇ ਉਹਨਾਂ ਦੇ ਸੀਨੇ ਵਿੱਚ ਛੁਰਾ ਖੋਭ ਦਿੱਤਾ ਹੋਵੇ। ਰਾਤ ਪੈ ਚੁੱਕੀ ਸੀ। ਹਸਪਤਾਲ ਦੀਆਂ ਤੇਜ਼ ਲਾਈਟਾਂ ਜਗ ਰਹੀਆਂ ਸਨ।
ਪਰ ਰਵੀ ਦੀ ਜ਼ਿੰਦਗੀ ਹਨੇਰੇ ਵਿੱਚ ਡੁੱਬੀ ਜਾਪਦੀ ਸੀ। ਸੀਮਾ ਬਾਹਰ ਬੈਠੀ ਰੋ ਰਹੀ ਸੀ ਤੇ ਵੈਰਾਗ ਵਿੱਚ ਕਹਿ ਰਹੀ ਸੀ, "ਜੇ ਜੋਤੀ ਨੂੰ ਕੁਝ ਹੋ ਗਿਆ ਤਾਂ ਮੈਂ ਜੀ ਨਹੀਂ ਸਕਾਂਗੀ।" ਬਲਬੀਰ ਕੌਰ ਚੁੱਪਚਾਪ ਖੜ੍ਹੀ ਸਭ ਦੇਖ ਰਹੀ ਸੀ। ਇੱਕ ਮਾਂ ਦਾ ਦਿਲ ਸਭ ਕੁਝ ਸਮਝ ਰਿਹਾ ਸੀ। ਉਹ ਹੌਲੀ-ਹੌਲੀ ਆਪਣੀ ਝੌਂਪੜੀ ਵਿੱਚ ਆਈ ਅਤੇ ਕੋਨੇ ਰੱਖੇ ਬੈਗ ਵਿੱਚ ਲੁਕਾ ਕੇ ਰੱਖੀ ਇੱਕ ਪੁਰਾਣੀ ਤਿਜੋਰੀ ਕੱਢੀ। ਤਿਜੋਰੀ ਨੂੰ ਹੱਥ ਲਾਉਂਦਿਆਂ ਹੀ ਉਹਨਾਂ ਦੀਆਂ ਅੱਖਾਂ ਸਾਹਮਣੇ ਇੱਕ ਦ੍ਰਿਸ਼ ਉੱਭਰ ਆਇਆ। ਉਹਨਾਂ ਦੇ ਪਤੀ ਨੇ ਬੜੇ ਸਬਰ ਨਾਲ ਕਿਹਾ ਸੀ, "ਬਲਬੀਰ ਕੁਰੇ, ਇਹ ਸਭ ਤੇਰੇ ਲਈ ਐ। ਜਦੋਂ ਪੂਰੀ ਦੁਨੀਆ ਮੂੰਹ ਮੋੜ ਲਵੇਗੀ, ਉਦੋਂ ਇਹ ਤੇਰਾ ਸਹਾਰਾ ਬਣੇਗਾ।" ਬਲਬੀਰ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੇ ਆਪਣੇ ਆਪ ਨੂੰ ਕਿਹਾ, "ਅੱਜ ਉਹ ਦਿਨ ਆ ਗਿਆ ਹੈ।" ਉਹਨਾਂ ਨੇ ਤਿਜੋਰੀ ਖੋਲ੍ਹੀ, ਜਿਸ ਵਿੱਚ ਸੋਨੇ ਦੇ ਪੁਰਾਣੇ ਗਹਿਣੇ ਅਤੇ ਸਾਲਾਂ ਦੀ ਜਮ੍ਹਾਂ ਪੂੰਜੀ ਸੀ। ਇਹ ਉਹ ਧਨ ਸੀ ਜੋ ਉਹਨਾਂ ਨੇ ਆਪਣੇ ਬੁਢਾਪੇ ਲਈ ਬਚਾ ਕੇ ਰੱਖਿਆ ਸੀ, ਪਰ ਹੁਣ ਇਹ ਕਿਸੇ ਦੀ ਜ਼ਿੰਦਗੀ ਬਚਾ ਸਕਦਾ ਸੀ। ਸਵੇਰ ਹੋਣ ਤੋਂ ਪਹਿਲਾਂ ਉਹ ਹਸਪਤਾਲ ਪਹੁੰਚੀ। ਰਵੀ ਟੁੱਟੇ ਹੋਏ ਮਨ ਨਾਲ ਜ਼ਮੀਨ 'ਤੇ ਬੈਠਾ ਸੀ। ਬਲਬੀਰ ਕੌਰ ਨੇ ਤਿਜੋਰੀ ਉਹਦੇ ਸਾਹਮਣੇ ਰੱਖ ਦਿੱਤੀ ਅਤੇ ਕਿਹਾ, "ਪੁੱਤ, ਇਹ ਰੱਖ ਲੈ।" ਰਵੀ ਹੱਕਾ-ਬੱਕਾ ਰਹਿ ਗਿਆ। "ਮਾਂ, ਇਹ ਕੀ ਐ?" "ਜੋਤੀ ਦੀ ਜ਼ਿੰਦਗੀ," ਬਲਬੀਰ ਕੌਰ ਨੇ ਸੰਖੇਪ ਵਿੱਚ ਜਵਾਬ ਦਿੱਤਾ। ਰਵੀ ਪਿੱਛੇ ਹਟ ਗਿਆ। "ਨਹੀਂ ਮਾਂ, ਮੈਂ ਇਹ ਨਹੀਂ ਲੈ ਸਕਦਾ। ਤੁਸੀਂ ਸਾਡੇ ਲਈ ਪਹਿਲਾਂ ਹੀ ਬਹੁਤ ਕੁਝ ਕੀਤਾ ਹੈ।" ਬਲਬੀਰ ਕੌਰ ਨੇ ਉਹਦਾ ਹੱਥ ਫੜਿਆ ਤੇ ਕਿਹਾ, "ਜਦੋਂ ਤੁਸੀਂ ਮੈਨੂੰ ਸੜਕ ਤੋਂ ਚੁੱਕਿਆ ਸੀ, ਉਦੋਂ ਤੁਸੀਂ ਵੀ ਕੁਝ ਨਹੀਂ ਸੀ ਸੋਚਿਆ। ਮਾਂ ਤੇ ਪੁੱਤ ਦੇ ਰਿਸ਼ਤੇ ਵਿੱਚ ਹਿਸਾਬ-ਕਿਤਾਬ ਨਹੀਂ ਹੁੰਦਾ।" ਸੀਮਾ ਰੋਂਦੀ ਹੋਈ ਉਹਨਾਂ ਦੇ ਪੈਰਾਂ ਵਿੱਚ ਡਿੱਗ ਪਈ, "ਮਾਂ, ਅਸੀਂ ਇਹ ਅਹਿਸਾਨ ਕਦੇ ਨਹੀਂ ਚੁਕਾ ਸਕਾਂਗੇ।" ਪੈਸੇ ਜਮ੍ਹਾਂ ਕਰਵਾਏ ਗਏ ਅਤੇ ਆਪਰੇਸ਼ਨ ਸ਼ੁਰੂ ਹੋਇਆ। ਹਸਪਤਾਲ ਦੇ ਬਾਹਰ ਬੈਠੀ ਬਲਬੀਰ ਕੌਰ ਦੇ ਚਿਹਰੇ 'ਤੇ ਭਾਵੇਂ ਡਰ ਸੀ, ਪਰ ਮਨ ਵਿੱਚ ਇੱਕ ਅਜੀਬ ਸਕੂਨ ਸੀ। ਪਰ ਕਹਾਣੀ ਹਜੇ ਖ਼ਤਮ ਨਹੀਂ ਹੋਈ ਸੀ। ਜਿਸ ਪੁੱਤਰ ਨੇ ਆਪਣੀ ਮਾਂ ਨੂੰ ਠੁਕਰਾਇਆ ਸੀ, ਹੁਣ ਉਸ ਦਾ ਸੱਚ ਨਾਲ ਸਾਹਮਣਾ ਹੋਣਾ ਬਾਕੀ ਸੀ। ਕਈ ਘੰਟਿਆਂ ਬਾਅਦ ਆਪਰੇਸ਼ਨ ਥੀਏਟਰ ਦਾ ਦਰਵਾਜ਼ਾ ਖੁੱਲ੍ਹਿਆ। ਡਾਕਟਰ ਨੇ ਮੁਸਕਰਾ ਕੇ ਕਿਹਾ, "ਆਪਰੇਸ਼ਨ ਕਾਮਯਾਬ ਰਿਹਾ।" ਸੀਮਾ ਦੇ ਮੂੰਹੋਂ ਖੁਸ਼ੀ ਦੀ ਚੀਕ ਨਿਕਲ ਗਈ। ਰਵੀ ਨੇ ਡਾਕਟਰ ਦੇ ਪੈਰ ਫੜ ਲਏ। ਉਸ ਨੇ ਫਿਰ ਪਿੱਛੇ ਮੁੜ ਕੇ ਬਲਬੀਰ ਕੌਰ ਵੱਲ ਵੇਖਿਆ। ਉਸ ਦੀਆਂ ਅੱਖਾਂ ਸ਼ੁਕਰਾਨੇ ਨਾਲ ਭਰੀਆਂ ਹੋਈਆਂ ਸਨ। ਅਗਲੇ ਦਿਨ ਹਸਪਤਾਲ ਵਿੱਚ ਹਲਚਲ ਸੀ। ਇੱਕ ਬਜ਼ੁਰਗ ਔਰਤ ਵੱਲੋਂ ਆਪਣੀ ਸਾਰੀ ਜਮ੍ਹਾਂ ਪੂੰਜੀ ਇੱਕ ਗਰੀਬ ਬੱਚੀ ਲਈ ਦਾਨ ਕਰਨ ਦੀ ਖ਼ਬਰ ਅੱਗ ਵਾਂਗ ਫੈਲ ਗਈ। ਸੋਸ਼ਲ ਮੀਡੀਆ ਅਤੇ ਅਖ਼ਬਾਰਾਂ ਵਿੱਚ ਹਰ ਪਾਸੇ ਉਸ ਮਾਂ ਦੀ ਚਰਚਾ ਸੀ। ਉਸੇ ਹਸਪਤਾਲ ਦੇ ਇੱਕ ਕਾਨਫਰੰਸ ਰੂਮ ਵਿੱਚ ਰਾਜਵੀਰ ਮੀਟਿੰਗ ਕਰ ਰਿਹਾ ਸੀ। ਅਚਾਨਕ ਉਸ ਦੇ ਫ਼ੋਨ 'ਤੇ ਇੱਕ ਨੋਟੀਫਿਕੇਸ਼ਨ ਆਇਆ। ਫੋਟੋ ਦੇਖ ਕੇ ਉਸ ਦੇ ਹੱਥ ਕੰਬਣ ਲੱਗ ਪਏ। ਉਹ ਚਿਹਰਾ ਉਸ ਦੀ ਆਪਣੀ ਮਾਂ ਦਾ ਸੀ। ਉਹ ਸਾਰੀ ਖ਼ਬਰ ਪੜ੍ਹ ਕੇ ਸੁੰਨ ਹੋ ਗਿਆ। ਉਸ ਨੂੰ ਆਪਣਾ ਹੰਕਾਰ, ਉਹ ਟ੍ਰੇਨ ਦੀ ਟਿਕਟ ਅਤੇ ਬੰਦ ਹੁੰਦਾ ਦਰਵਾਜ਼ਾ, ਸਭ ਯਾਦ ਆ ਗਿਆ। ਉਹ ਮੀਟਿੰਗ ਛੱਡ ਕੇ ਹਸਪਤਾਲ ਵੱਲ ਭੱਜਿਆ। ਹਸਪਤਾਲ ਪਹੁੰਚ ਕੇ ਉਸ ਨੇ ਦੇਖਿਆ ਕਿ ਮਾਂ ਬੈਂਚ 'ਤੇ ਬੈਠੀ ਮਾਲਾ ਫੇਰ ਰਹੀ ਸੀ।
ਰਾਜਵੀਰ ਦੇ ਪੈਰ ਜਿਵੇਂ ਜ਼ਮੀਨ ਨਾਲ ਚਿਪਕ ਗਏ ਹੋਣ। "ਮਾਂ" ਸ਼ਬਦ ਉਸਦੇ ਗਲੇ ਵਿੱਚ ਹੀ ਅਟਕ ਗਿਆ। ਬਲਬੀਰ ਕੌਰ ਨੇ ਅੱਖਾਂ ਖੋਲ੍ਹੀਆਂ। ਉਹਨਾਂ ਦੀਆਂ ਅੱਖਾਂ ਵਿੱਚ ਨਾ ਗੁੱਸਾ ਸੀ, ਨਾ ਕੋਈ ਸ਼ਿਕਵਾ, ਬੱਸ ਇੱਕ ਖ਼ਾਮੋਸ਼ੀ ਸੀ। ਰਾਜਵੀਰ ਗੋਡਿਆਂ ਭਾਰ ਬੈਠ ਗਿਆ। "ਮਾਂ, ਮੈਥੋਂ ਬਹੁਤ ਵੱਡੀ ਗ਼ਲਤੀ ਹੋ ਗਈ। ਮੈਂ ਤੁਹਾਨੂੰ ਵਾਪਸ ਲੈਣ ਆਇਆ ਹਾਂ।" ਬਲਬੀਰ ਕੌਰ ਨੇ ਹੌਲੀ ਜਿਹੀ ਕਿਹਾ, "ਹੁਣ ਦੇਰ ਹੋ ਚੁੱਕੀ ਹੈ ਪੁੱਤ।" "ਨਹੀਂ ਮਾਂ, ਮੈਂ ਸਭ ਠੀਕ ਕਰ ਦਿਆਂਗਾ," ਰਾਜਵੀਰ ਨੇ ਰੋਂਦਿਆਂ ਕਿਹਾ। ਬਲਬੀਰ ਕੌਰ ਹਲਕਾ ਜਿਹਾ ਮੁਸਕਰਾਈ, "ਤੇਰਾ ਘਰ ਬਹੁਤ ਵੱਡਾ ਹੈ ਪੁੱਤ, ਪਰ ਉਸ ਵਿੱਚ ਮੇਰੇ ਲਈ ਕੋਈ ਜਗ੍ਹਾ ਨਹੀਂ।" ਰਾਜਵੀਰ ਨੇ ਮਾਫ਼ੀ ਮੰਗੀ ਤਾਂ ਬਲਬੀਰ ਕੌਰ ਨੇ ਕਿਹਾ, "ਮਾਫ਼ੀ ਸ਼ਬਦਾਂ ਨਾਲ ਨਹੀਂ, ਕਰਮਾਂ ਨਾਲ ਮਿਲਦੀ ਹੈ।" ਉਦੋਂ ਹੀ ਰਵੀ ਤੇ ਸੀਮਾ ਬਾਹਰ ਆਏ। ਰਵੀ ਨੇ ਰਾਜਵੀਰ ਨੂੰ ਪਛਾਣ ਲਿਆ, ਪਰ ਕੁਝ ਨਾ ਬੋਲਿਆ। ਬਲਬੀਰ ਕੌਰ ਖੜ੍ਹੀ ਹੋਈ ਅਤੇ ਰਾਜਵੀਰ ਨੂੰ ਕਿਹਾ, "ਪੁੱਤ, ਇਹ ਰਵੀ ਹੈ। ਇਸਨੇ ਮੈਨੂੰ ਸੜਕ ਤੋਂ ਚੁੱਕਿਆ ਸੀ।" ਰਾਜਵੀਰ ਦਾ ਸਿਰ ਸ਼ਰਮ ਨਾਲ ਝੁਕ ਗਿਆ। ਉਸਨੂੰ ਸਮਝ ਆ ਗਿਆ ਸੀ ਕਿ ਜਿਸਨੂੰ ਉਹ ਗ਼ਰੀਬ ਸਮਝ ਕੇ ਨਫ਼ਰਤ ਕਰਦਾ ਸੀ, ਅੱਜ ਉਹੀ ਇਨਸਾਨੀਅਤ ਦੇ ਨਾਤੇ ਉਸ ਤੋਂ ਕਿਤੇ ਵੱਡਾ ਸਾਬਤ ਹੋਇਆ ਸੀ। "ਮੈਂ ਤੈਨੂੰ ਸੜਕ 'ਤੇ ਛੱਡਿਆ ਸੀ," ਰਾਜਵੀਰ ਦੀ ਆਵਾਜ਼ ਵਿੱਚ ਪਛਤਾਵਾ ਸੀ। ਪਰ ਬਲਬੀਰ ਕੌਰ ਨੇ ਇੱਕ ਡੂੰਘਾ ਸਾਹ ਲੈਂਦਿਆਂ ਕਿਹਾ, "ਮੈਂ ਤੈਨੂੰ ਜਨਮ ਦਿੱਤਾ ਸੀ, ਪਰ ਇਸ ਪਰਿਵਾਰ ਨੇ ਮੈਨੂੰ ਮਾਂ ਬਣਾਇਆ।" ਇਹ ਵਾਕ ਰਾਜਵੀਰ ਦੇ ਦਿਲ ਵਿੱਚ ਅੱਗ ਦੀ ਤਰ੍ਹਾਂ ਉਤਰ ਗਿਆ। ਅਗਲੇ ਦਿਨ ਅਖ਼ਬਾਰਾਂ ਵਿੱਚ ਇੱਕ ਹੋਰ ਖ਼ਬਰ ਛਪੀ, "ਬਜ਼ੁਰਗ ਮਾਂ ਨੇ ਪੁੱਤਰ ਦੀ ਮਾਫ਼ੀ ਠੁਕਰਾਈ, ਗ਼ਰੀਬ ਪਰਿਵਾਰ ਨਾਲ ਰਹਿਣ ਦਾ ਕੀਤਾ ਫ਼ੈਸਲਾ।" ਰਾਜਵੀਰ ਆਪਣੇ ਵੱਡੇ ਤੇ ਖਾਲੀ ਘਰ ਵਿੱਚ ਬੈਠਾ ਸੀ, ਜਿੱਥੇ ਚਾਰੇ ਪਾਸੇ ਸਿਰਫ਼ ਸੰਨਾਟਾ ਸੀ। ਉਸਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਦੌਲਤ ਸਭ ਕੁਝ ਨਹੀਂ ਖ਼ਰੀਦ ਸਕਦੀ। ਦੂਜੇ ਪਾਸੇ ਇੱਕ ਨਿੱਕੀ ਜਿਹੀ ਝੌਂਪੜੀ ਵਿੱਚ ਉਸ ਮਾਂ ਨੂੰ ਫਿਰ ਤੋਂ ਇੱਕ ਸੱਚਾ ਪਰਿਵਾਰ ਮਿਲ ਗਿਆ ਸੀ। ਜੋਤੀ ਹੌਲੀ-ਹੌਲੀ ਠੀਕ ਹੋ ਰਹੀ ਸੀ। ਜਦੋਂ ਉਹ ਆਈ ਸੀ ਯੂ ਤੋਂ ਬਾਹਰ ਆਈ ਤਾਂ ਉਸਦੀ ਨਿਗਾਹ ਸਭ ਤੋਂ ਪਹਿਲਾਂ ਬਲਬੀਰ ਕੌਰ 'ਤੇ ਪਈ। ਉਸਨੇ ਕਮਜ਼ੋਰ ਆਵਾਜ਼ ਵਿੱਚ ਕਿਹਾ, "ਦਾਦੀ।" ਉਸ ਇੱਕ ਸ਼ਬਦ ਵਿੱਚ ਜ਼ਿੰਦਗੀ ਦੀ ਉਮੀਦ ਸੀ। ਬਲਬੀਰ ਕੌਰ ਨੇ ਪਿਆਰ ਨਾਲ ਉਸਦੇ ਮੱਥੇ 'ਤੇ ਹੱਥ ਰੱਖਿਆ ਅਤੇ ਕਿਹਾ, "ਕੁਝ ਨਹੀਂ ਹੁੰਦਾ ਪੁੱਤਰ, ਹੁਣ ਸਭ ਠੀਕ ਹੋ ਜਾਵੇਗਾ।" ਇਹ ਦੇਖ ਕੇ ਰਵੀ ਅਤੇ ਸੀਮਾ ਦੀਆਂ ਅੱਖਾਂ ਵਿੱਚ ਸ਼ੁਕਰਗੁਜ਼ਾਰੀ ਦੇ ਹੰਝੂ ਆ ਗਏ। ਜਦੋਂ ਜੋਤੀ ਨੂੰ ਹਸਪਤਾਲ ਤੋਂ ਛੁੱਟੀ ਮਿਲੀ ਤਾਂ ਡਾਕਟਰ ਨੇ ਕਿਹਾ, "ਜੇ ਸਮੇਂ ਸਿਰ ਇਲਾਜ ਨਾ ਮਿਲਦਾ।" ਉਹ ਵਾਕ ਅਧੂਰਾ ਰਹਿ ਗਿਆ, ਪਰ ਉਸਦਾ ਮਤਲਬ ਹਰ ਕੋਈ ਸਮਝ ਚੁੱਕਾ ਸੀ। ਝੌਂਪੜੀ ਵਿੱਚ ਵਾਪਸ ਆ ਕੇ ਜੋਤੀ ਨੇ ਦਾਦੀ ਦਾ ਹੱਥ ਕੱਸ ਕੇ ਫੜਿਆ ਹੋਇਆ ਸੀ, ਜਿਵੇਂ ਉਹ ਡਰਦੀ ਹੋਵੇ ਕਿ ਕਿਤੇ ਇਹ ਸਹਾਰਾ ਫਿਰ ਨਾ ਛੁੱਟ ਜਾਵੇ। ਇੱਕ ਸਵੇਰ ਬਲਬੀਰ ਕੌਰ ਨੇ ਰਵੀ ਅਤੇ ਸੀਮਾ ਨੂੰ ਆਪਣੇ ਕੋਲ ਬਿਠਾਇਆ। ਰਵੀ ਘਬਰਾ ਗਿਆ। "ਮਾਂ, ਸਭ ਠੀਕ ਤਾਂ ਹੈ?" ਬਲਬੀਰ ਕੌਰ ਨੇ ਮੁਸਕਰਾ ਕੇ ਕਿਹਾ, "ਡਰ ਨਾ ਪੁੱਤ, ਮੈਂ ਆਪਣੀ ਜ਼ਿੰਦਗੀ ਦਾ ਆਖ਼ਰੀ ਫ਼ੈਸਲਾ ਲੈ ਲਿਆ। ਇਹ ਫ਼ੈਸਲਾ ਮੌਤ ਦਾ ਨਹੀਂ, ਸਗੋਂ ਜਿਊਣ ਦਾ ਹੈ। ਮੈਂ ਹੁਣ ਕਿਤੇ ਨਹੀਂ ਜਾਵਾਂਗੀ, ਨਾ ਉਸ ਵੱਡੇ ਘਰ ਵਿੱਚ ਅਤੇ ਨਾ ਹੀ ਕਿਸੇ ਆਸ਼ਰਮ ਵਿੱਚ।
ਮੈਂ ਇੱਥੇ ਹੀ ਤੁਹਾਡੀ ਮਾਂ ਬਣ ਕੇ ਆਪਣੀ ਬਾਕੀ ਜ਼ਿੰਦਗੀ ਬਿਤਾਵਾਂਗੀ।" ਰਵੀ ਦੀਆਂ ਅੱਖਾਂ ਭਰ ਆਈਆਂ। "ਮਾਂ, ਇਹ ਘਰ ਤੁਹਾਡਾ ਹੀ ਹੈ।" ਕੁਝ ਦਿਨਾਂ ਬਾਅਦ ਰਾਜਵੀਰ ਫੇਰ ਆਇਆ। ਅੱਜ ਉਹ ਮਹਿੰਗੇ ਸੂਟ ਵਿੱਚ ਨਹੀਂ, ਸਗੋਂ ਸਧਾਰਨ ਕੱਪੜਿਆਂ ਵਿੱਚ ਸੀ। ਉਸਦੀ ਹਿੰਮਤ ਨਹੀਂ ਸੀ ਪੈ ਰਹੀ ਕਿ ਉਹ ਝੌਂਪੜੀ ਦੇ ਅੰਦਰ ਜਾ ਸਕੇ। ਜਦੋਂ ਬਲਬੀਰ ਕੌਰ ਬਾਹਰ ਆਈ ਤਾਂ ਦੋਵੇਂ ਆਹਮਣੋ-ਸਾਹਮਣੇ ਸਨ। "ਮਾਂ," ਰਾਜਵੀਰ ਦੀ ਆਵਾਜ਼ ਕੰਬ ਰਹੀ ਸੀ, "ਮੈਂ ਸਭ ਠੀਕ ਕਰਨਾ ਚਾਹੁੰਦਾ ਹਾਂ। ਮੈਂ ਪ੍ਰਾਸ਼ਚਿਤ ਕਰਨਾ ਚਾਹੁੰਦਾ ਹਾਂ।" ਬਲਬੀਰ ਕੌਰ ਨੇ ਸ਼ਾਂਤੀ ਨਾਲ ਜਵਾਬ ਦਿੱਤਾ, "ਪੁੱਤ, ਕੁਝ ਟੁੱਟਣ ਤੋਂ ਬਾਅਦ ਜੁੜਦਾ ਨਹੀਂ, ਬੱਸ ਸਬਕ ਬਣ ਜਾਂਦਾ ਹੈ। ਜੇ ਪ੍ਰਾਸ਼ਚਿਤ ਕਰਨਾ ਹੈ ਤਾਂ ਕਿਸੇ ਹੋਰ ਬੇਸਹਾਰਾ ਮਾਂ ਦਾ ਸਹਾਰਾ ਬਣ ਜਾ। ਮੇਰੇ ਲਈ ਹੁਣ ਦੇਰ ਹੋ ਚੁੱਕੀ ਹੈ।" ਰਾਜਵੀਰ ਨੇ ਰੋਂਦਿਆਂ ਪੁੱਛਿਆ, "ਕੀ ਮੈਂ ਤੁਹਾਨੂੰ ਕਦੇ ਮਾਂ ਕਹਿ ਸਕਦਾ ਹਾਂ?" ਮਾਂ ਨੇ ਉਸਦੇ ਸਿਰ 'ਤੇ ਹੱਥ ਰੱਖਿਆ ਤੇ ਕਿਹਾ, "ਮਾਂ ਉਹੀ ਹੁੰਦੀ ਹੈ ਜੋ ਸਮੇਂ ਸਿਰ ਪਛਾਣੀ ਜਾਵੇ।" ਸਮਾਂ ਬੀਤਦਾ ਗਿਆ। ਬਲਬੀਰ ਕੌਰ ਨੇ ਰਵੀ ਨੂੰ ਕਹਿ ਕੇ ਝੌਂਪੜੀ ਦੇ ਕੋਲ ਇੱਕ ਛੋਟਾ ਜਿਹਾ ਕਮਰਾ ਹੋਰ ਬਣਵਾ ਦਿੱਤਾ, ਤਾਂ ਜੋ ਕਿਸੇ ਵੀ ਬੇਸਹਾਰਾ ਬਜ਼ੁਰਗ ਨੂੰ ਉੱਥੇ ਪਨਾਹ ਮਿਲ ਸਕੇ। ਜੋਤੀ ਨੇ ਇੱਕ ਦਿਨ ਪੁੱਛਿਆ, "ਦਾਦੀ, ਤੁਸੀਂ ਆਪਣੀ ਸਾਰੀ ਦੌਲਤ ਕਿਉਂ ਵੰਡ ਦਿੱਤੀ?" ਬਲਬੀਰ ਕੌਰ ਨੇ ਹੱਸ ਕੇ ਕਿਹਾ, "ਪੁੱਤਰ, ਜੋ ਚੀਜ਼ ਵੰਡ ਦਿੱਤੀ ਜਾਵੇ, ਅਸਲੀ ਜਾਇਦਾਦ ਉਹੀ ਹੁੰਦੀ ਹੈ।" ਉਸੇ ਸ਼ਾਮ ਟੀਵੀ 'ਤੇ ਖ਼ਬਰ ਆਈ ਕਿ ਮਸ਼ਹੂਰ ਬਿਜ਼ਨਸਮੈਨ ਰਾਜਵੀਰ ਨੇ ਸ਼ਹਿਰ ਵਿੱਚ ਇੱਕ ਵੱਡਾ ਬਿਰਧ ਆਸ਼ਰਮ ਖੋਲ੍ਹਣ ਦੀ ਘੋਸ਼ਣਾ ਕੀਤੀ ਹੈ। ਬਲਬੀਰ ਕੌਰ ਦੇ ਚਿਹਰੇ 'ਤੇ ਨਾ ਤਾਂ ਹੰਕਾਰ ਸੀ ਅਤੇ ਨਾ ਹੀ ਅਫ਼ਸੋਸ, ਸਿਰਫ਼ ਇੱਕ ਸਕੂਨ ਸੀ। ਜਿਸ ਨੇ ਆਪਣੀ ਮਾਂ ਨੂੰ ਘਰੋਂ ਕੱਢਿਆ, ਉਹ ਲੱਖਾਂ ਦੀ ਦੌਲਤ ਦੇ ਬਾਵਜੂਦ ਇਕੱਲਾ ਰਹਿ ਗਿਆ। ਪਰ ਜਿਸ ਨੇ ਇੱਕ ਪਰਾਈ ਮਾਂ ਨੂੰ ਅਪਣਾਇਆ, ਉਸ ਨੂੰ ਰੱਬ ਦਾ ਰੂਪ ਅਤੇ ਪੂਰਾ ਸੰਸਾਰ ਮਿਲ ਗਿਆ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਧੰਨਵਾਦ ਦੋਸਤੋ।